ਵਿਹਲੀ ਪਾਈ ਆ ਸਾਰੀਆਂ ਬੱਕਰੀਆਂ ਗੱਭਣਾਂ ਤੇ ਬਾਕੀ ਦੂਜੇ ਬੱਚੇ ਵਾਲੀਆਂ ਪਾਲਿਓ।
ਉਹ ਪਾਸੇ ਕੱਢਤੀਆਂ, ਅਗਲਾ ਹੁੰਦਾ ਵੀ ਨਹੀਂ ਉਹਦੇ ਆਪ।
ਆ ਵੇ ਤੁਸੀਂ ਵਿਹਲੀ ਪਾਈ ਨਹੀਂ ਕੋਈ।
ਉਹ ਚੱਲ ਕੋਈ ਗੱਲ ਨਹੀਂ ਯਾਰ, ਦੋ ਸੂਣ ਵਾਲੀਆਂ ਨੇ।
ਚੱਲ ਯਾਰ, ਬਾਹਲਾ ਵੀ ਨਹੀਂ।
ਹਾਂ,
ਲੈ ਫੜੀ ਗੱਲ।
ਇਹਦੇ ਮਰ ਬੱਚਾ ਜੀ, ਇਹਦੇ ਮਰ ਬੱਚਾ ਜੀ, ਪੱਠ ਤਕੜੀ ਪੂਰੀ ਦਸ ਹਜ਼ਾਰ ਦੀ।
ਉਹ ਹਾਂ ਚਿੱਟੀ ਪੂਰੀ ਜੀ ਦੇਖੋ।
ਠੀਕ ਹੈ ਜੀ। ਇਹਦੇ ਮਰ ਬੱਚਾ ਜੀ, ਇਹਦੇ ਮਰ ਬੱਚਾ ਜੀ, ਇਹਦੇ ਮਰ ਦੋ ਬੱਚੇ ਆ, ਇਹਦੇ ਮਰ ਦੋ ਬੱਚੇ ਆ।
ਕਾਲੀ ਪੱਠ ਇਹਦੇ ਮੂੰਹ।
ਉਹ ਤੈਨੂੰ ਮੈਂ ਵਿਖਾ ਦੂੰਗਾ, ਕੋਈ ਗੱਲ
ਛੱਡ ਕੇ ਦਿਆਂਗੇ ਬੱਚੇ ਯਾਰ।
ਉਹ ਬਾਈ ਚੱਲ ਸੌਦਾ ਹੋ ਗਿਆ ਨਾ, ਨਿਸ਼ਾਨੀ ਮੈਂ ਆਪੇ ਲੱਗ ਜੂ, ਤੂੰ ਚਿੰਤਾ ਨਾ ਮੰਨ। ਠੀਕ ਹੈ। ਉਹ ਸਾਈ ਦੀ ਜਵਾਕ ਜੀ ਦੀ ਐਵੇਂ ਦੇ ਨੋਟ ਇਹਨਾਂ ਨੂੰ ਤਾਂ ਲਿਆ ਨਹੀਂ।
ਉਹਦੀ ਕਾਗਜ਼ ਆ ਜੀ ਯਾਰ।
ਉਹ ਤਾਂ ਉਹ ਮੁੰਡੇ ਦੀ ਸਾਈ ਐ, ਨਹੀਂ ਤਾਂ ਰੱਖਣ ਦੇ ਕਰਮ ਵਾਲਾ ਨੋਟ ਆ ਯਾਰ।
ਫੜਾ ਦੇ, ਮੈਂ
ਵਾਹ, ਇਹਦੇ ਨਾਲ ਸੌਦਾ ਕਰ ਰਹੇ ਆ, ਜਵਾਕ ਵੀ ਕਰਮ ਵਾਲਾ, ਨੋਟ ਵੀ ਕਰਮ ਵਾਲਾ।
ਮੈਂ ਕਿਹਾ ਕਿ ਜ਼ਿਆਦਾ
ਹੋਰ ਕਿੰਨੇ ਨੂੰ ਦੇਣੀਆਂ ਨੇ ਹੁਣ ਇਹ? ਕੈ ਹੋ ਗਈਆਂ, ਕੈ ਹੋ ਗਈਆਂ ਇਹ?
ਰੇਟ ਦਿੱਤੇ ਨਹੀਂ ਰਾਜੂ ਰੇਟ ਤੇ ਕੋਲ ਪਕੜ ਲਾ ਕੇ ਮੈਂ ਉਹਨੂੰ
ਨੌ।
ਨੌ ਹੋ ਗਈਆਂ,
ਫੜ ਲਾ ਰਾਜੂ ਆ।
ਬਸ ਇੱਧਰ ਆ ਜਾ, ਛੱਡ ਦੇ।
ਖੜੀਆਂ ਰਹਿ ਕੰਨ ਫੜੇ ਤੇ ਬਾਹਲਾ ਤੰਗ
ਛੇ, ਅੱਠ, ਨੌ ਹੈ। ਅੱਠ ਬੱਚੇ ਹੋ ਗਏ।
ਨੌ ਬੱਕਰੀਆਂ।
ਤੰਗ ਬਾਹਲਾ ਕਰਦੀ ਐ, ਕੰਨ ਨਾ ਫੜੋ।
ਹਾਂ, ਕੀ ਰੇਟ ਹੈ ਜੀ ਇਹਨਾਂ ਦਾ ਨੌਆਂ ਦਾ?
ਬਾਈ ਛੱਡ ਦੇ। ਰੇਟ ਤਾਂ ਤੀਹ ਹਜ਼ਾਰ ਰਾਜੂ, ਜਿੰਨੇ ਦੀਆਂ ਹੋਈ ਉਹਨਾਂ ਦੇ ਵੇਚ ਦੇ।
ਤੀਹ ਤੂੰ ਦੀਆਂ ਨੇ ਉਹ ਬੱਕਰੀਆਂ ਬੈੜੀਆਂ ਵਰਗੀਆਂ ਲਈਆਂ ਨੇ, ਤੇਰਾ ਹੀ ਭਾਈ ਹੈ।
ਓਏ ਆਵੇ ਵੇੜੀ ਆ ਵੀ ਚੰਗੀਆਂ ਸਾਰੀਆਂ ਬੱਕਰੀਆਂ ਛਾੜ ਕੇ ਫੜ ਲਈ।
ਓਏ ਬੈੜੀਆਂ ਵਰਗੀਆਂ ਬੱਕਰੀਆਂ ਲਈਆਂ ਨੇ, ਤੇਰਾ ਭਾਈ ਝੂਠ ਤਾਂ ਨਹੀਂ ਬੋਲਦਾ, ਇੱਕ ਕੁੱਖ ਚੋਂ ਨਿਕਲੇ ਹੋਏ ਹੋ ਤੁਸੀਂ।
ਰਾਜੂ, ਇੱਕ ਮੈਂ ਇਹ ਇੱਕੋ ਹੀ ਗੱਲ ਆ, ਪਰ ਇਹਨੇ ਬੱਚੇ ਦੇਖ ਲੈ ਯਾਰ, ਇਮਾਨਦਾਰੀ ਨਾਲ ਜਿੰਨੇ ਦਾ ਮਾਲ ਉਹਨੇ ਦਾ।
ਉਹ ਮੈਨੂੰ ਪਤਾ ਬੱਚਿਆਂ ਦਾ ਰੇਟ ਕਰੂੰ ਮੈਂ, ਇਮਾਨਦਾਰੀ ਆ ਤੇਰੀਆਂ ਥੱਲੇ ਬੱਚੇ ਨੇ, ਮੈਂ ਬੱਚਿਆਂ ਦਾ ਰੇਟ ਨਾਲ ਬੱਕਰੀਆਂ ਲੈ ਕੇ ਜਾਊਂਗਾ।
ਹੁਣ ਉਹ ਦਸ ਗਿਆਰਾਂ ਹਜ਼ਾਰ ਦੀ ਪਾਠੋ ਮੈਂ ਇਹਨੂੰ ਨਾ ਥੱਲੇ ਲਾ ਦੇ, ਉਹ ਲਾਉਂਦਾ ਹੀ ਨਹੀਂ ਇਹ ਕੱਲੀ
ਉਹ ਲਾ ਦੇ ਕਾਲੂ ਯਾਰ ਗੱਡੀ।
ਉਹ ਤਾਂ ਦੇਖ ਲਈ ਹੁਣ ਇੱਥੇ ਥੱਲੇ ਹੁੱਬ ਕੇ ਮਾਰੂਗੀ ਬੱਕਰੀਆਂ ਨੂੰ, ਤੜਕੇਊਗੀ।
ਚੱਲ ਕਹਿ
ਉਹ ਵੇਖ ਲਈ ਹੋਰ ਲਿਆ ਕਰ, ਲਿਆ ਯਾਰ।
ਓਏ ਦੇਖ ਲਈ ਗੁਰੂਆ, ਦੇਖ ਲਈ, ਐਂ ਕੀ ਤੂੰ ਬਦਲੇਗਾ?
ਉਹ ਚੱਲ ਲਿਆ ਕਾਲੂ ਯਾਰ।
ਚੱਲ ਚੰਗਾ, ਅਗਲਿਆਂ ਨੂੰ ਅਗਲੇ ਨੂੰ ਇਮਾਨਦਾਰੀ ਹੋਵੇ ਯਾਰ, ਬਦਲੀ ਜਾਵੇ।
ਜੇ ਬਦਲਣ ਵਾਲੇ ਬੰਦੇ ਹੁੰਦੇ ਥੋੜੇ ਮੈਂ ਖੜਾਉਂਦਾ ਨਹੀਂ ਸੀ ਗਾਹਕਾਂ ਨੂੰ। ਤੁਸੀਂ ਇਮਾਨਦਾਰ ਗਾਹਕ ਹੋ।
ਕਈ ਬਹੁਤ ਬੰਦੇ ਹੈਗੇ, ਪਰ ਆਪਾਂ ਜਿਹੜੀ ਕਹਿਤੀ ਉਹੀ ਆਊਗੀ ਪੱਟ।
ਓਏ ਰੋਜ਼ ਦੇ ਵਪਾਰੀ ਨਹੀਂ ਇਹ ਕੰਮ ਕਰਦੇ ਹੁੰਦੇ, ਰੋਜ਼ ਦੇ ਵਪਾਰੀ ਨੇ ਦੋਏ ਭਾਈ। ਇਹ ਤਾਂ ਜੇ ਕੋਈ ਗੱਲ ਗਲਤ ਵੀ ਹੋ ਗਈ, ਮੋੜ ਕੇ ਬੱਕਰੀਆਂ ਹੋਰ ਲੈ ਜੀ ਬਦਲ ਕੇ, ਤੈਨੂੰ ਹੋਰ ਬਦਲ ਕੇ ਦੇ ਦੇਣਗੇ, ਉਹ ਛੱਡ ਜੀ।
ਹਾਂ ਹਾਂ, ਆਪਣੀ ਗਰੰਟੀ ਆਪਣੀ।
ਇੱਕ ਬੱਕਰੀ ਦੀ ਮਾੜੀ ਲੱਤ।
ਇਹਨਾਂ ਲਵੇ ਚਰਨੇ ਹੋਣ ਵਾਲਾ ਕੰਮ ਹੈ ਇਹ, ਗਾਹਕ ਨਾਲ ਵਿਗੜਦੇ ਨਹੀਂ ਹੈਗੇ।
ਚੱਲ ਆ ਆ ਰਹੀ ਬੱਟ।
ਹਾਂ ਦੇਖ ਲਈ ਬਾਈ, ਛੱਡ ਇਹ ਤਾਂ ਸਾਨੂੰ ਸਿਆਣਾ ਬਸ ਦੇ ਦੀ, ਪਿੱਛੇ ਛੱਡ ਦੇ।
ਇਹ ਸ਼ੇਰੀ ਮਗਰ ਆਈ ਇਹਦੇ ਮੁੜ।
ਛੱਡ ਦੇ ਯਾਰ,
ਇਮਾਨਦਾਰੀ ਤੋਂ ਬੱਚੇ ਤੈਂ ਦੇਣੇ ਨੇ ਯਾਰ, ਅਸੀਂ ਤਾਂ ਉਹਦੇ ਚੋਂ ਕੱਢ ਕੇ ਤੈਨੇ। ਠੀਕ ਹੈ ਗੱਲ?
ਜਾ ਯਾਰ ਰਾਜੂ, ਆਪਾਂ ਕਰਨੇ ਰੱਖ ਕੇ ਯਾਰ।
ਤੀਹ ਤੂੰ ਨੂੰ ਛੱਡ, ਬੱਕਰੀਆਂ ਵੀਹ ਹਜ਼ਾਰ ਨੂੰ ਦੇ,
ਨਹੀਂ ਯਾਰ।
ਇਕੱਠੀਆਂ ਵਿਕਦੀਆਂ ਨੇ ਤੇਰੀਆਂ।
ਨਹੀਂ, ਬੱਚੇ ਬਹੁਤ ਆ ਯਾਰ ਰਾਜੂ।
ਨੇੜੇ ਨੇੜੇ ਤੇੜੇ ਵੀ ਐ।
ਹਾਂ, ਬੱਕਰੀਆਂ ਗੋਲਾਂ ਵਰਗੀਆਂ ਤੋੜ ਕੇ ਵੇਖ ਬਾਈ ਜੀ, ਫਿਰ ਪਤਾ
ਠੀਕ ਹੈ।
ਮੈਂ ਕੁਛ ਨਹੀਂ ਦੇਖਣਾ ਯਾਰ,
ਲੱਗੂ। ਹਾਂ,
ਓਏ ਕੁਛ ਨਹੀਂ ਦੇਖਣਾ ਤੇ ਅਸੀਂ ਇਹ ਕੋਲਾ ਨਹੀਂ ਦੇਖਿਆ, ਤੂੰ ਤੂੰ ਦੇਖਿਆ ਸੀ ਦਾ।
ਉਹਦਾ ਠੀਕ ਆ।
ਇਮਾਨਦਾਰੀ ਬੰਦੇ ਦੀ ਹੁੰਦੀ ਹੈ ਜਿਹੜੀ ਦੇਣਗੀਆਂ ਵਿਚਾਰੀਆਂ ਇਮਾਨਦਾਰੀ।
ਤੇ ਖਾਲੀ ਕੋਈ ਬੱਕਰੀ ਨਹੀਂ ਪਾਈ ਤੂੰ, ਗੱਭਣਾਂ ਸਾਰੀਆਂ ਤਿਆਰ ਪਾਈ।
ਨਹੀਂ, ਪਰ ਉਹ ਵੀ ਬੰਦੇ ਇਮਾਨਦਾਰ, ਇਮਾਨਦਾਰੀ ਨਾਲ।
ਹੁਣ ਆ ਤਾਂ ਮੈਨੂੰ ਪਤਾ ਵੀ ਆ ਵੀ ਬੱਕਰੀ ਦੀ ਕਿੰਨੀ ਕੀਮਤ ਆ, ਮੈਂ ਪੰਜਾਹ ਹਜ਼ਾਰ ਦੇ ਰਿਹਾ ਤੈਨੂੰ।
ਹਾਂ ਹਾਂ, ਦਿੰਦਾ ਸੀਗਾ।
ਮੈਂ ਕੱਲੀ ਦਾ ਪੰਜਾਹ ਦਿੰਦਾ ਤੀ ਨੇ ਮੈਨੂੰ ਦਿੱਤੀ ਨਹੀਂ ਮੁੱਲਾ, ਪਰ ਵੀਡੀਓ ਕਮੋਰੀ ਨਸਲ ਦੀ ਬੱਕਰੀ ਉਰੇ ਪੰਜਾਬ 'ਚ ਨਾ ਰਾਜਸਥਾਨ 'ਚ ਹੈਗੀ, ਪਾਕਿਸਤਾਨੀ ਹੈ ਇਹ।
ਵੀਡੀਓ ਬਣੀਆਂ ਪਈਆਂ ਬਾਈ ਜੀ, ਕਮੋਰੀ ਨਸਲ ਦੀ ਐ। ਮੈਂ ਕਿਹਾ ਚੱਲ ਪਾ ਯਾਰ, ਆਪਾਂ ਥਾਂ ਜਿਹਾ ਲਿਆ, ਮੈਂ ਕਿਹਾ ਚੱਲ ਜਾਣ ਦੇ ਹੁਣ ਯਾਰ,
ਇਹ ਤਾਂ ਇਹਨੇ ਸਿੰਗ ਵਢਾ ਤੇ ਥੋੜੇ ਜਿਹੇ ਉੱਤੇ ਨਾ, ਇਹ ਦੂਏ ਸੂਊਗੀ।
ਕੱਢਣੀ ਤੇ ਕੱਢ ਦੇ।
ਨਹੀਂ ਕੱਢਣੀ ਨਹੀਂ ਹੁਣ ਜਿਹੜੀ ਵਿੱਚ ਪੈ ਗਈ।
ਵਿੱਚ ਪੈ ਗਈ ਜਿਹੜੀ ਪੈ ਗਈ, ਉਹ ਤਾਂ ਪਹਿਲਾਂ ਨਾ ਪਾਉਂਦਾ ਤੂੰ।
ਨਹੀਂ ਮੁੜ ਤੂੰ ਮੜਾ ਪਰੇ ਹੋ ਜਾ।
ਨਹੀਂ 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 ਨਹੀਂ, ਤੇਰੇ ਪਾਪਾ ਤੇਰੇ ਕਹਿਣ ਤੇ ਪਾ ਦੀ ਆ।
ਬਾਈ ਇੱਕੋ ਹੀ ਦੱਸ ਦੇ ਫਿਰ ਤਾਂ ਕਿਵੇਂ ਦੇਣੀਆਂ ਨੇ।
ਇੱਕੋ ਹੀ ਗੱਲ, ਅਠਾਈ ਹਜ਼ਾਰ ਦੀਆਂ ਲੈ ਯਾਰ ਅੱਜ ਤੈਨੂੰ ਆਪਾਂ ਦੇ ਕੇ ਖੁਸ਼ ਆ ਸੌਦਾ ਯਾਰ।
ਹਾਂ ਉਸ ਕਰਾਂ ਲਾਣੇਦਾਰਾ।
ਬੱਚੇ ਦਸ ਗਿਆਰਾਂ ਕੌਣ ਦਿੰਦਾ, ਮਗਰ ਅੱਠ ਨੌ, ਇਹ ਵੀ ਵੇਖੋ ਤੁਸੀਂ।
ਚੱਲ ਬੱਚਿਆਂ ਕਰਕੇ ਮੁੱਲ ਲਾਉਂਦੇ ਆ, ਦੋ ਤਿਆਰ ਨੇ ਸੂਣ ਤੇ।
ਹਾਂ, ਬਾਕੀ ਤਿਆਰ ਬੱਕਰੀਆਂ ਸਾਰੀਆਂ ਤਿਆਰ ਆ ਜੀ।
ਤਿੰਨ ਸੋਨ ਵਾਲੀਆਂ ਜਮਾਂ ਤਿਆਰ ਆ ਯਾਰ।
ਹਾਂ ਤਿੰਨ ਤਿਆਰ ਨੇ,
ਆ ਵੀ ਤਿਆਰ ਆ, ਆ ਵੀ ਤਿਆਰ ਆ, ਵੀ ਤਿਆਰ ਬੱਕਰੀ ਆ, ਵੇਖ ਲਾ ਤੂੰ ਆਪ।
ਨਵੀਆਂ ਪੱਠਾਂ ਨੇ, ਜਮਾ ਮਾਲ ਸਾਰਾ ਸੈੱਟ ਹੈ।
ਹਾਂ, ਨਵੀਂ ਆ ਵੇਖ ਪੱਠਾ ਭੈਣ ਜੀ ਹੋਈ ਕੋਲ
ਖੜ ਜਾ, ਕੋਈ ਨਹੀਂ, ਖੜ ਕੇ ਗੱਲ ਕਰ ਲਓ, ਕੋਈ ਨਹੀਂ, ਖੜ ਜਾ, ਕੋਈ ਨਹੀਂ, ਕਰ ਲੈ।
ਲੈ ਖੜ ਜਾ ਬਈ, ਉਹਨੇ ਨਹੀਂ ਕਰਨੀ, ਮੈਂ ਤਾਂ ਇਮਾਨਦਾਰੀ ਤੇ ਕਰਨੀ ਆ ਗੱਲ ਯਾਰ।
ਨਹੀਂ ਮਾੜਾ ਯਾਰ, ਖੜ ਤੂੰ ਆਪਦਾ ਰਾਇ ਕਰ ਲੈ ਜਾਈ।
ਖੜ ਜਾ ਬਈ।
ਰਹਿ ਕਰ ਲਓ
ਹਾਂ ਕਰਾਂ ਕੁਛ,
ਹਾਂ ਕਰ ਲੈ ਰਾਇ ਕਰ ਲੈ, ਆਪਦਾ ਪੱਕਾ ਹੋ ਗਿਆ।
ਖੜ ਜਾ, ਲੈ ਫੜੀ ਦੋ ਮਿੰਟ ਬੱਕਰੀਆਂ।
ਆਓ ਰੋਕ ਕੇ।
ਆਇਆ ਮੈਂ ਦੋ ਮਿੰਟ 'ਚ ਹੀ ਆਇਆ।
ਹਾਂ ਮੁੱਲ ਤਾਂ ਜ਼ਰੂਰੀ ਆ ਯਾਰ, ਮੋੜ
ਚੌਕੜੀ ਮਾਰ
ਖੜ ਜਾ ਉਰੇ ਆ।
ਆ ਗਿਆ। ਚਲੋ
ਬੱਕਰੀਆਂ ਚੰਗੀਆਂ ਨੇ,
ਪੱਕਾ ਰਾਇ ਕਰ ਲਾ, ਆਪਾਂ ਨੂੰ ਕਿਹੜਾ।
ਨਹੀਂ ਦੇਣੀਆਂ ਨਹੀਂ ਬੱਕਰੀਆਂ। ਹਰੇ ਬੱਚੇ ਬਹੁਤ ਨੇ, ਤਿੰਨ ਤਿਆਰ ਨੇ ਸਾਲੀਆਂ, ਕੋਕੇ ਮਾਲ ਹੈ ਓਕੇ ਦੀ
ਨਹੀਂ ਜਾਣਾ
ਚੱਲ ਇੱਕੀ ਸਾਢੇ ਵੀਹ ਹਜ਼ਾਰ ਰੁਪਏ
ਬੱਕਰੀਆਂ। ਉਰੇ ਪੈਂਤੀ ਪੈਂਤੀ ਹਜ਼ਾਰ ਮੰਗਦੇ ਨੇ ਵਪਾਰੀ, ਦਿੰਦੇ ਨਹੀਂ ਹੈਗੇ।
ਅਜੇ ਆਪਾਂ ਮੈਂ ਤਾਂ ਲੈਣੀ ਨਹੀਂ। ਦੇਖ, ਤੁਹਾਡੇ ਕੋਲ ਪਹਿਲੀ ਵਾਰ ਆਏ ਆ ਤਾਂ ਹੈ ਨਹੀਂ ਮੇਰੇ ਕੋਲ ਇਹ ਦੋ ਕੇ ਸੁਣ ਤਾਂ ਲੈ, ਸੁਣ ਤਾਂ ਲੈ ਮੇਰੀ ਗੱਲ।
ਬਸ ਛੇ ਇਹ ਦੇਊਗਾ, ਬਸ ਬਾਈ ਤੇਈ ਨੂੰ ਦੇਊਗਾ, ਛੱਡੂਗਾ। ਮੈਂ ਬੱਕਰੀਆਂ ਨਹੀਂ ਛੱਡਦਾ, ਨਹੀਂ ਦੇਊਗਾ ਨਾ ਦੇਵੇ। ਇਹ ਪੱਚੀ ਪੁੱਚੀ ਦੀ ਚਾਹ ਕਰਦਾ, ਛੱਬੀ ਦੀ, ਛੱਬੀ ਦੀ ਚਾਹ ਕਰਦਾ,
ਪੱਚੀ ਨਹੀਂ
ਜੋ ਤੂੰ ਜੋ ਤੂੰ
ਇੱਕੀ ਨੂੰ ਨਹੀਂ ਦੇਣੀ, ਉਹ ਨਹੀਂ ਦੇਣੀ, ਮੈਨੂੰ ਪਤਾ ਹੈ।
ਸਾਢੇ ਪਤਾ ਕਿਆ ਗੱਲ ਹੈ, ਪਤਾ ਕਿਆ ਗੱਲ ਹੈ, ਦੱਸੋ ਮੇਰੀ ਗੱਲ ਹੈ।
ਪਤਾ ਬੱਕਰੀ ਇੱਕ ਤਾਂ ਇੱਕ ਤਾਂ ਪੰਜਾਹ ਮੈਂ ਲਾਤਾ ਦੀ ਦਿੱਤੀ ਨਹੀਂ ਇਹਨਾਂ ਨੇ,
ਕੋਈ ਗੱਲ ਨਹੀਂ, ਛੱਡ ਕਰ
ਇਹ ਇਹ ਦਸ ਮੰਡੀਆਂ ਪਤਾ ਕਿਆ ਗੱਲ, ਸੁਣੋ ਮੇਰੀ ਗੱਲ।
ਘਰੇ ਲੈ ਜਾਂਦਾ ਸੀ ਮੈਂ ਉਹ ਬੱਕਰੀ।
ਅਸੀਂ ਨਾ ਪਹਿਲੀ ਵਾਰ ਨਹੀਂ ਨਹੀਂ ਅਸੀਂ ਅਸੀਂ ਤੁਹਾਡੇ ਕੋਲ ਆਉਣਾ, ਸਾਡਾ ਫਾਰਮ ਤਿਆਰ ਹੋ ਗਿਆ ਸਾਰਾ ਓਕੇ ਐ ਤਾਂ ਹੈ ਨਹੀਂ ਵਿੱਚ ਇੱਕ ਅੱਧਾ ਨਗ ਪੈਣਾ
ਫੁੱਲੇਵਾਲ ਵਾਲੇ ਮੇਲੇ ਦੇ ਟਾਈਮ ਤੇ ਰੁਕੇ ਹੋਏ ਆ ਉਹਦਾ ਸੱਚ ਹੈ
ਚਲਾ ਜਾ ਚਲਾ ਜਾ।
ਹਿਸਾਬ।
ਪੂਰੇ ਕੋੜ ਦਾ।
ਉਹ ਭਾਈ
ਹਾਂ ਭਾਈ
ਹਿਸਾਬ ਨਾਲ ਗੱਲ ਕਰ ਲੈ, ਕਿਉਂ ਭਜਾਉਂਦੇ ਵਪਾਰੀਆਂ ਨੂੰ?
ਰਾਜੂ, ਆਪਾਂ ਉਹ ਨਹੀਂ ਭਜਾਉਣ ਵਾਲੀ ਗੱਲ ਨਹੀਂ ਕਰਦੇ ਆਪਾਂ।
ਉਹ ਕਹਿੰਦੇ ਤੈਂ ਬਹੁਤ ਲਾਤੇ ਵੀਹ ਹਜ਼ਾਰ ਰੁਪਏ
ਚੱਲ ਠੀਕ, ਉਹਨਾਂ ਦਾ ਵੀ ਮਾਣ ਆਈ, ਪਰ ਆਪਾਂ
ਨਹੀਂ ਚਲੋ ਉਹਨਾਂ ਦਾ ਵੀ ਸਹੀ ਆ। ਹਾਂ
ਦੇ।
ਪੈਂਤੀ ਚਾਲੀ ਰੇਟ ਨਹੀਂ ਕਰਿਆ ਲੋਕਾਂ ਨਾਲ, ਕੱਲੀ ਪੈਂਤੀ ਪੈਂਤੀ ਹਜ਼ਾਰ ਦੀ, ਚਾਲੀ ਚਾਲੀ ਹਜ਼ਾਰ ਦੀ ਵੇਚ ਦੂੰ ਮੈਂ।
ਮੈਨੂੰ ਲੱਗਦਾ ਵੀ ਨੌ ਬੱਕਰੀਆਂ ਦੇ ਮੇਰਾ ਖਿਆਲ ਵੀ ਇੱਕ ਅੱਸੀ ਹਜ਼ਾਰ ਬਣਦੇ ਹੋਣੇ, ਅੱਸੀ ਤੇ ਲੱਖ ਰੁਪਈਆ।
ਕਿੰਨੀ? ਅੱਠ ਕਿ ਨੌ?
ਨੌ
ਨੌ ਆ, ਚੱਲ ਉਹ ਤਾਂ ਕਿੰਨੀਆਂ ਲੱਗਣੀਆਂ ਨੇ।
ਨੌ ਆਈ।
ਬਹੁਤ ਪੈਸੇ ਬਣ ਗਏ, ਇੰਨੇ ਕਿੱਥੇ ਧਰੇਗਾ? ਪਹਿਲਾਂ ਤੇਰੇ ਬਾਪ ਲਵੇ ਰੁਪਈਏ ਰੁਪਈਏ ਨੇ, ਨਿਰਾ ਰੁਪਈਆਂ ਦਾ ਭਰਿਆ ਪਿਆ,
ਚੱਲ ਤੁਹਾਡਾ ਮੂੰਹ ਸਲਖਣਾ ਰਵੇ,
ਮਹਾਰਾਜ ਸਾਹਿਬ ਨੂੰ ਹੀ ਦੇਵੇ, ਤੇਰਾ ਮੂੰਹ ਸੁਲੱਖਣਾ ਹੋਵੇ।
ਤੇਰਾ ਮੂੰਹ ਸਲਖਣਾ ਰਵੇ।
ਹਜੇ ਵੀ ਭੇਡਾਂ ਚਾਰਦਾ ਫਿਰਦਾ।
ਚਲੋ ਪਰਮਾਤਮਾ ਜੀ।
ਹਾਂ ਜਿਹੜਾ ਕਰਮਾਂ ਲਿਖਿਆ ਉਹਦਾ ਚੰਗਾ ਹੀ ਆ।
ਲੈ ਇੱਕੀ ਹਜ਼ਾਰ ਨੂੰ ਵੇਚਤੀਆਂ।
ਨਹੀਂ ਰਾਜੂ, ਨਹੀਂ ਜੀ, ਨਹੀਂ
ਠੀਕ ਹੈ ਜੀ
ਉਹਨੇ ਕਹਿਤਾ ਮੈਨੂੰ, ਕਹਿੰਦਾ ਯਾਰ
ਨਹੀਂ, ਉਹ ਤਾਂ ਠੀਕ ਆ, ਤੁਹਾਨੂੰ ਤੁਹਾਡਾ ਮਾਣ ਆਈ।
ਨਹੀਂ ਜੇ ਇਮਾਨਦਾਰੀ ਤੇ ਆਉਂਦਾ ਤਾਂ ਰਾਜੂ
ਇੱਕੀ ਨੂੰ ਲਈਆਂ ਨੇ ਤੂੰ ਤੇਰੇ ਭਾਈ ਤੋਂ।
ਉਹ ਲਈਆਂ ਬੱਚੇ ਆ ਬੱਕਰੀਆਂ, ਮੈਂ ਲੈ ਲਿਆ ਕਰ,
ਉਹ ਯਾਰ ਚੱਲ ਉਹ ਤੇ ਲੈ ਲਈਆਂ ਰਾਜੂ, ਤੂੰ ਉਹਨਾਂ ਮਗਰ ਲੱਗ ਗਿਆ ਹੁਣ। ਉਹ ਉਹ ਛੱਡ ਦੇ ਨਾ ਗੱਲ ਯਾਰ, ਉਹ ਗੱਲਾਂ ਮਗਰ ਸੌਦਾ ਨਹੀਂ ਹੋਣਾ, ਮੈਂ ਤੈਨੂੰ ਦੱਸ
ਹਾਂ, ਨੇੜੇ ਦੀ ਗੱਲ
ਬੱਚੇ ਨੇ ਥੱਲੇ ਵਾਲੇ।
ਦੇਣਾ। ਹਾਂ
ਇਕੱਠਾ ਮਾਲ ਮਿਲੀ ਜਾਂਦਾ।
ਇਹ ਲੈ ਬਾਈ ਨੂੰ ਹੋ ਗਈਆਂ ਬਸ।
ਨਹੀਂ ਰਾਜੂ, ਪੱਚੀ ਹਜ਼ਾਰ ਨੂੰ ਬੱਕਰੀਆਂ ਲੈ ਜਾ ਯਾਰ,
ਹੋਰ ਹੈ
ਨਹੀਂ ਨਹੀਂ ਬਾ ਹੁਣ ਲਾਸਟ ਹੈ ਜੀ।
ਪੱਚੀ ਨੂੰ ਲੈ ਜਾ ਬੱਕਰੀਆਂ ਬਸ।
ਪਤਾ ਕੀ ਗੱਲ ਹੈ, ਨਹੀਂ ਨਹੀਂ
ਹੁਣ ਦੇਣੀਆਂ ਨਹੀਂ ਤੈਂ, ਭਜਾਉਣਾ ਭਜਾਉਣਾ ਭਜਾ ਨਾ।
ਨਹੀਂ ਦੇਣੀ। ਹਾਂ, ਭਜਾਉਣਾ ਆਪਾਂ। ਹਾਂ, ਨਹੀਂ ਭਜਾਉਂਦਾ ਆਪਾਂ, ਲੈ ਜਾ
ਸਾਡੇ ਬਾਈ ਨੂੰ ਹੋ ਗਈਆਂ। ਚੱਕ, ਮੈਂ ਗਾਹਕ ਨੂੰ ਨਹੀਂ ਖਾਲੀ ਜਾਣ ਦੇਊਂਗਾ।
ਬੱਕਰੀਆਂ।
ਲਾਈਨ ਤੇ ਲਾ
ਨਿਸ਼ਾਨੀ ਲਾ ਲਓ ਬਾਈ ਜੀ,
ਮੈਂ ਖੜ ਜਾ, ਹਜੇ ਛੱਡੀ, ਮੈਂ ਸੰਗੋਹ ਲਾ ਦਾਂ। ਖੜ ਜਾ, ਉਹ ਸੰਗੋਹ ਲਿਆ ਕਿੱਲੀ ਜੀ।
ਸਗੋਂ ਲਾ।
ਤੁਹਾਡੀ ਮਨ ਦੀ ਨਿਸ਼ਾਨੀ ਹੈ ਇੱਕ ਗੱਲ।
ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ,
ਨਹੀਂ ਨਹੀਂ ਮੇਰੀ ਗੱਲ ਸੁਣੋ, ਪਹਿਲਾਂ ਗੱਲ ਕਹਿ ਗਿਆ ਨਾ ਭਰੀ ਪੰਚਾਇਤ ਚ ਜਾਂ
ਫਿਰ ਵੀ ਮੱਥਾ ਲੱਗਣਾ ਹੈ ਤੋਂ ਲਾ ਦੇ।
ਖੜ ਜਾ ਬਈ, ਮੈਂ ਨਿਸ਼ਾਨੀ ਕਰਦਾ।
ਸਾਥਾਂ ਦੇ ਉਹ
ਨਿਸ਼ਾਨੀ ਲਾ, ਗੋਹਾ ਚੱਕ ਦੇ।
ਗੋਹਾ ਲਿਆ ਕਿੱਲਾ ਚੱਕ ਕੇ।
ਉਹ ਪੱਠ ਨਹੀਂ ਤੇ ਲਕੋਈ ਆ, ਅਸੀਂ ਆਵੇਂ ਰਿੱਝ ਕੇ ਬਜਾ ਚੱਕਦਾ
ਉਹ ਲਿਆਈ ਬੱਬੂ ਗਵਾਰੂ
ਪੱਠ ਅਸੀਂ ਦੇ ਵੀ ਨਹੀਂ ਸਕਦੇ, ਮਗਰ ਇੱਕ ਮੇਵਣਾ ਹੋਰ
ਦੇ ਰੇ।
ਉਹਦਾ ਕਿਤੇ ਕੀਤਾ ਹੀ ਨਹੀਂ।
ਲਾਂਦੇ, ਉਹ ਕੰਮ ਨਹੀਂ ਕਰਨਾ ਜੀ, ਚੁੰਗਦੀ ਆ ਮਗਰ।
ਓਏ ਆ ਪਿਆ
ਸਿੰਘਾਂ ਨੂੰ ਲਾ ਦੇ।
ਹਾਂ,
ਪੰਦਰਾਂ ਹਜ਼ਾਰ ਦੀ ਪਾਠਾ ਦੀ ਲਕੋਈ ਗਾ, ਭੁੱਲ ਘੋ ਦਿੰਦੇ ਫਿਰ ਕੌਣ ਆਂਦਾ ਸੀ ਉਹਨੂੰ?
ਗਵਾਰੂ।
ਸਾਰਿਆਂ ਨਾਲ ਇੱਕ ਪਾਸੇ ਹੀ ਕਰ ਲਓ, ਰੰਗ ਲੈ ਆਓ।
ਓਏ ਕਾਂ ਨੂੰ ਰੰਗ ਲਿਆਓ ਯਾਰ, ਆਹ ਰੰਗੇ ਐ, ਆ ਸਾਡਾ
ਆ ਲੋੜ ਹੀ ਨਹੀਂ ਆ, ਰੰਗ ਹੀ ਆ।
ਉਹ ਨਹੀਂ, ਉਹ ਲੈ ਆਉਣ ਤੋਂ ਫੇਰ ਵੀ ਇਹਨਾਂ ਨੂੰ ਕੰਮ ਦੇ ਜੂਗਾ ਬਾਈ ਹੋਰਾਂ ਨੂੰ, ਜੇ ਡੱਬੀ ਦਸ ਰੁਪਈਆਂ ਦੀ ਕਿਤੇ।
ਪੱਕਾ ਰੰਗ ਐ।
ਉਹ ਲੈ ਆ ਡੱਬੀ।
ਉਰੇ ਨਹੀਂ ਮਿਲਣੀ।
ਹਾਂ
ਉਹ ਨਹੀਂ ਮਿਲਣੀ ਉਰੇ।
ਓਏ ਲਿਆ ਹੋਰ ਗੁਹਾ ਲਿਆ ਗਿੱਲਾ ਜਿਹਾ ਯਾਰ।
ਉਹ ਲੈ ਜਾ ਚੱਕੀਆਂ ਬੱਬੂ ਆਪੇ ਪਰੇ।
ਉਹ ਇਹ ਸਾਡੀ ਪੱਕੀ ਨਿਸ਼ਾਨੀ ਆ ਪ- ਪੁਰਾਣੇ ਵਪਾਰੀਆਂ ਦੀ।
ਓਏ ਲਾ ਦੇ ਮਰ ਜਾ, ਉਰੇ ਲਾ ਇਹਨਾਂ ਦੇ।
ਉਹ ਲਾ ਦੇ, ਕੋਈ ਬੰਦਾ ਲਾ ਦੇ।
ਹੋਰ ਲਾ ਸਮਾਰ ਇਹਦੇ ਵੀ ਲਾ।
ਇਹਦੇ ਵੀ ਲਾ।
ਆ ਪੰਜਾਹ ਹਜ਼ਾਰ ਵਾਲੀ ਵਿੱਚ ਹੀ ਲੈ ਚਲਾ ਕਮੋਰੀ ਓਏ।
ਉਹ ਚੱਲ ਕੁਛ ਨਹੀਂ ਹੁੰਦਾ, ਇਹ ਨਹੀਂ ਗੱਲ ਹੁੰਦੀ।
ਉਹ ਨਹੀਂ ਕਾਇ ਨਹੀਂ ਕਰੀਦਾ ਹੁੰਦਾ। ਮੈਂ ਤੈਨੂੰ ਪੰਜਾਹ ਹੀ ਆਖਿਆ ਸੌਦਾ ਹੋਣ ਦੀ ਨਾ ਜਦੋਂ।
ਕਹਿ ਹੋ ਗਈਆਂ ਬੱਕਰੀਆਂ
ਜਾਂ ਗੱਡੀ 'ਚ ਚੜਾ ਦੇ ਤੇਰਾ। ਹਾਂ, ਗੱਡੀ ਚੜਾ ਦਿਓ।
ਛੱਡ ਕੇ ਦਿੱਤੀਆਂ ਨਾ ਚੋਂ
ਹੈਂ
ਨਹੀਂ ਨਹੀਂ, ਕਿਰਾਏ ਤੇ ਚੜਾ ਦਿੰਦੇ ਆ।
ਚਾਰ।
ਲੈ ਲੈ, ਹਾਂ, ਗੱਡੀ ਦਾ ਪਹਿਲਾਂ ਪ੍ਰਬੰਧ ਕਰ ਲੈਣਾ ਤੁਸੀਂ।
ਨੌ ਆ।
ਤੂੰ ਐਂ ਕਰ, ਇਹ ਬੱਕਰੀਆਂ 'ਚ ਝਾੜ
ਇਹਦੇ ਵਿੱਚ ਹੀ ਚੜਵਾ ਦੇ। ਹਾਂ, ਚੱਲ ਪਰੇ ਕਰੋ।
ਚੱਲ ਝਾੜ ਦੇ ਨੇ ਡਾਲਾ ਖੋਲ।
ਚਾੜੋ ਚਾੜੋ ਸਾਡੀਆਂ ਨੋਜਣੀਆਂ
ਸਹੀ ਹੈ ਸਹੀ ਹੈ ਸਹੀ।
ਸਹੀ ਹੈ।
ਆ।
ਝਾੜ ਦੇ ਡਾਲਾ ਖੋਲੀ ਵਕੀਲ ਓਏ।
ਨਾਲੇ ਕੱਢ ਇਹਨਾਂ ਦੇ ਬੱਚੇ, ਤੁਹਾਡੇ ਬੱਚੇ ਝੂਰਾਂ ਕੱਢ ਲੈ।
ਉਹ ਗੱਡੀ ਆ ਘੱਲ ਦਿਆਂ, ਕੋਈ ਨਹੀਂ ਟੈਨਸ਼ਨ ਕਰ ਲਈ ਯਾਰ।
ਫੜ ਵੀ ਲਾਂਦਰਾ,
ਬੱਚੇ ਤਾਂ ਸਾਰੇ ਇੱਥੇ ਆ।
ਭੇਜ ਦੂੰਗਾ ਕੋਈ ਨਹੀਂ, ਕਿਹਦਾ ਮਾਲਕ ਕਰੇ ਕੋਈ ਹੋਰ ਹੋਵੇ ਕੀ ਤਾਂ ਘੱਲ ਦਿਆਂਗੇ, ਘੱਲ ਦਿਆਂਗੇ ਯਾਰ ਆਪਣਾ ਉਹਦਾ ਬੰਦ।
ਇਹੀ ਛੱਡੇਊਗੀ, ਹੱਥਾਂ ਦੀ ਮੁੜੇਊਗੀ ਆ ਭੌਰੀਆਂ 'ਚ ਮੋਹਾਲੀ
ਕਿੱਥੇ ਜਾਣਾ ਕਿੱਥੇ? ਕੋਈ ਨਹੀਂ।
ਹੁਣੀ ਛੱਡੇ ਉਹਨੇ ਆ।
ਓ ਵਕੀਲ ਚੱਲ ਕਰ ਲੈਨੇ ਕੋਈ ਨੀ, ਰਾਜੂ ਕਰਾ ਦਾਂਗੇ।
ਉਹ ਚੜਾਓ।
ਚਾੜੋ ਚਾੜੋ,
ਆ ਰਾਜੂ ਆਪਣਾ ਹੀ ਗੱਡੀ ਕਰਾ ਦਾਂਗੇ।
ਪਰੇ ਕਰੋ ਮੰਜਾ ਯਾਰ।
ਓ ਮੰਜਾ ਡਾਲਾ ਮੰਜਾ ਕਰ ਲਾ ਕਰਾ ਕਾਲੂ ਰੋ
ਲੈ ਫੜੋ ਫੜੋ,
ਅਸੀਂ ਇੱਕ ਗੱਡੀ ਤੇ ਜਾ ਵੜਾਂਗੇ।
ਲੈ ਫੜੋ ਬਾਈ। ਓਏ ਓਏ ਆਹ ਬੱਕਰੀਆਂ ਫੜੋ ਬਾਈ। ਓ ਬਾਈ
ਚੜਾ ਲੈ ਯਾਰ, ਆਈ ਚੜਾ ਦੇ।
ਫੜੋ। ਠੀਕ ਹੈ ਜੀ ਬਾਬਾ ਜੀ।
ਛੱਡਿਆ ਮਾਲੀ ਇਹਨਾਂ ਨੂੰ।
ਤੇ ਛੱਡ ਦੇ।
ਸਮਝ ਮੈਂ ਤੈਨੂੰ ਗੇੜਾ ਦੇ।
ਆਈ ਚੜਾਈ।
ਚੱਕ ਇਹ ਲੈ ਬਾੜ। ਉਹ ਤੁਹਾਡੇ ਮੇਮਨੇ ਕੱਢ ਲੈ ਇੱਕ, ਸਾਡੇ ਵਾਲੀ ਛੱਡ ਦੀ।
ਹਾਂ, ਕੋਈ ਗੱਲ ਨਹੀਂ, ਖੜਾ ਰਹਿਣ ਦਿਓ, ਖੜਾ ਰਹਿਣ ਦੇ, ਕੋਈ ਨਹੀਂ, ਉਹ ਵੀ ਕੱਢ ਉਹ ਕੱਢ।
ਬੋਝ ਕੇ ਚਾੜੋ। ਆ ਤਾਂ ਤੁਹਾਡੇ ਵਾਲਾ ਬਾਹਰ ਕੱਢ ਤੂੰ ਯਾਰ।
ਆ ਚੱਲ ਲੈ, ਤੈਨੂੰ ਮਹਾਰਾਜ ਵਾਧਾ ਦੇਵੇ ਪੰਜਾਹ ਹਜ਼ਾਰ ਵਾਲੀ।
ਆ ਤਾਂ ਜਮੀ ਪੱਠ ਨਵੀਂ ਹੈ।
ਨਵੀਆਂ ਸਾਰੀਆਂ,
ਮਾਲ ਸਾਰਾ ਹੀ ਨਵਾਂ।
ਚੱਲ ਵਾਧਾ ਕਰਨ ਯਾਰ,
ਕੋਈ ਬੁੱਢੀ ਖੁੱਡੀ ਬੱਕਰੀ ਨਹੀਂ ਦਿੱਤੀ
ਬਾਕੀ
ਪਹਿਲੀ ਵਾਰ ਉਹਨਾਂ
ਤੁਹਾਨੂੰ,
ਜਿਹੜਾ
ਨੇ ਕੰਮ ਛੇੜਿਆ।
ਕੋਈ ਬੁੱਢੀ ਖੁੱਡੀ ਨਹੀਂ ਬੱਕਰੀ।
ਪੰਦਰਾਂ ਹਜ਼ਾਰ ਦਾ ਇਹਦੇ ਮੂੰਹ ਨੂੰ ਉਹ ਹੀ ਕਹਿ ਜੇ ਪੰਦਰਾਂ ਹਜ਼ਾਰ
ਐਂ ਕਰ, ਇਹਨਾਂ ਦੇ ਬੱਚੇ ਛੱਡ ਮੜ ਜਾ, ਹੌਲੀਆਂ ਕਰ ਇਹਨਾਂ ਨੂੰ,
ਸਾਰੇ ਚੰਗਾ ਦਿਆਂਗੇ।
ਛੱਡ ਦੇ, ਛੱਡ ਛੱਡ ਦੇ ਸਾਰੇ।
ਹੌਲੀਆਂ ਕਰਦੇ ਮੜੀ। ਓਏ ਕੰਨ ਨਾ ਖਿੱਚ, ਓਏ ਸੱਟ ਮਰਵਾਵੇਂ। ਐ ਕੰਨ ਕਾਹਨੂੰ ਖਿੱਚਦਾ ਯਾਰ,
ਅਲਕਤ ਮੰਨਦੀ, ਅਲਕਤ ਮੰਨਦੀ ਆ।
ਨੌ ਬੱਕਰੀਆਂ ਕਿਹਦਾ
ਧੱਕਾ ਕਰਦਾ।
ਛੱਡ ਦੇ, ਹੌਲੀਆਂ ਕਰਵਾ ਦੀਆਂ।
ਕਰਾ ਦੇ ਕਰਾ ਦੇ ਬੇਫਿਕਰ ਹੋ।
ਕਰਾ ਦੇ। ਆ ਬੱਚਾ ਕੱਢ ਦੇ ਫਿਰ ਹੌਲੀ ਉੱਤੋਂ ਆਵਾਜ਼ਾਂ ਵਿੱਚ ਓਏ।
ਆ ਬੱਚਾ ਕੱਢ ਦੇ ਤੁਹਾਡਾ ਬਗਿਆਨਾ ਜਿਹਾ ਜਿਹੜਾ
ਨੌ ਬੱਕਰੀਆਂ ਗਿਣਦੇ
ਆ ਬੱਚਾ ਕੱਢ।
ਆ ਕੱਢ ਦੇ ਰਾਂ। ਬੱਚੇ ਬਾੜ ਬਾਈ ਦੂਏ, ਸਾਡੇ ਬੱਚੇ ਕੱਢ ਕੇ ਦੇ ਉਹਨਾਂ ਚੋਂ।
ਉਹ ਛੋਟੇ ਪਿੰਜਰੇ
ਇੱਕ ਮਿੰਟ, ਸਾਰੇ
ਸੱਤ ਸੱਤ ਕੱਢ।
ਉਹ ਛੋਟੇ ਪਿੰਜਰੇ ਰਹਿੰਦੇ ਰਾਜੂ ਕਰ ਲਾਂਗੇ।
ਪਿੰਜਰੇ 'ਚ ਖੜੇ ਰਹਿੰਦੇ ਰਾਜੂ, ਬੱਕਰੀਆਂ ਨੂੰ ਦਬਾਉਣਗੇ।
ਪਿੰਜਰੇ ਮੈਂ ਤੇ ਕੱਢ ਦੂੰਗਾ।
ਪਿੰਜਰੇ ਬੱਕਰੇ ਬੱਕਰੇ ਫੜਾਈ ਜਾਣਗੇ ਬੱਕਰੇ। ਮੈਂ ਕਰ ਦਿੰਦਾ ਹੌਲੀ।
ਸਾਰੇ ਹੌਲੀਆਂ ਕਰ ਦਿਆਂਗੇ, ਹੋਰ ਦੱਸ।
ਹੌਲੀ ਕਰ ਦੋ।
ਚੰਗਾ ਟਾਲਾ ਲਾ
ਹਾਂ
ਉਹਦੇ ਚ ਬੱਚਾ ਹੀ ਕੋਈ ਇੱਕ ਅੱਧਾ ਰਹਿ ਜੂ, ਸਾਰੇ ਤੁਹਾਡੇ ਹੀ ਹੋਣੇ ਆ। ਨੌ ਬੱਕਰੀਆਂ ਗਿਣ ਲਓ।
ਬਸ ਠੀਕ ਹੈ। ਪਹਿਲਾਂ ਆਜੋ ਰਕਮ ਲਓ। ਓਏ ਉਹ ਸਾਈ ਵਾਲਾ ਨੋਟ ਦੇ ਬਈ, ਉਹ ਬਗਾਨਾ ਓਏ।
ਇਹ ਕਿਹਦੇ ਕੋਲੇ ਆ ਤੇ ਓਏ?
ਆ ਗਿਆ ਹੀ ਆ ਗਿਆ।
ਓਏ ਉਹ ਬਗਾਨਾ, ਉਹ ਜਵਾਕ ਜਿਹਦਾ ਨੋਟ ਹੈ ਵਿਚਾਰੇ ਦਾ।
ਲੈ ਯਾਰ, ਉੱਥੇ ਜਾ ਕਰ ਲਓ ਮੰਜਾ ਯਾਰ। ਆ ਕਰ ਮੰਜਾ ਲੈ ਯਾਰ।
ਓ ਬੱਬੂ, ਉਹ ਸਾਈ ਵਾਲਾ ਵਾਪਸ ਕਰੋ, ਜਵਾਕ ਜਿਹਦੇ ਪੈਸੇ ਨੇ ਉਹ
ਦੇ ਬਈ ਸਾਈ ਵਾਲਾ। ਉਹ ਲੈ ਉਹ ਲੈ ਭਰਾ ਮੇਰੇ ਕੋਲ
ਓਏ ਦੇ ਕੋਲੇ।
ਬ- ਬੰਦੇ ਦੇ ਨੇ ਵਿਚਾਰੇ ਦੇ। ਓਏ ਆਤੀ ਬਾਈ, ਸਤਿ ਸ੍ਰੀ ਅਕਾਲ,
ਹੋਰ ਰਾਜੂ, ਕੀ ਹਾਲ ਚਾਲ ਨੇ? ਹੱਥ ਤੇ ਮਿਲਾ ਕਰ ਭਰਾ ਨਾਲੋਂ
ਬਾਈ ਉਰੇ ਉਰੇ ਆ ਜਾ ਬਾਈ ਮਾੜਾ
ਸਲਾਮ ਅਲੈਕਮ।
ਹੋਰ ਵਧੀਆ ਨੇ।
ਹਾਂ
ਆਜੋ ਇੱਥੇ ਤੁੰਨ ਕੇ ਰੱਖੀ।
ਆ ਜਾ ਵੀ ਰਾਜੂ, ਆ ਜਾ।
ਆਦੀ ਤੇਰੀ ਸਾਈ ਮਿਲੇ, ਤੈਨੂੰ ਸੌਦਾ ਕਰਾ ਕੇ ਤੋਰੂੰਗਾ।
ਇੱਧਰ ਕਰ ਲਓ ਮਾੜਾ।
ਆ ਜਾਓ ਜੀ।
ਓਏ ਵੀਡੀਓ ਬਣਾ ਮੁੰਡੇ।
ਚੱਲ ਪੜਦਾ ਹੁੰਦਾ ਸੌ।
ਲੈ ਮਾਰਾ। ਆ ਲੈ ਰਾਜੂ, ਲੈ ਬਾਈ।
ਕੋਈ ਨਹੀਂ, ਪਰਦੇ ਨੂੰ ਗਿਆ ਚੌੜਾ ਹੋ ਕੇ ਖੜਾ ਕਰਕੇ ਵੀਡੀਓ ਬਣਾਓ ਰੁਪਈਆਂ ਦੀ।
ਹਾਂ, ਇੱਧਰ ਆ ਜਾਓ।
ਨਹੀਂ, ਵੀਡੀਓ ਜ਼ਰੂਰੀ ਆ ਯਾਰ।
ਆ ਜਾ ਵਕੀਲ।
ਓਏ ਬਾਈ ਗੱਲ ਸੁਣ, ਮੈਨੂੰ ਲੁੱਟ ਲਾਉਂਦੇ ਨੇ ਲੋਕ।
ਖੜੀਆਂ ਤਾਂ ਕਹਿਣ ਨਹੀਂ
ਮੈਂ ਤੂੰ ਹੋਰ ਪੇਠੇ ਦਾ ਹਿਸਾਬ ਦਾ ਲੁੱਟ ਕੇ ਹੀ ਲੈ ਗਏ, ਮੈਂ ਨਹੀਂ ਲੁੱਟਦਾ ਪਰ ਕਿਸੇ ਨੂੰ।
ਉਹਦੇ ਵੇਖ ਲੈ ਯਾਰ ਆ।
ਲੁੱਟ ਕੇ ਹੀ ਲੈ ਗਏ ਬਾਰਾਂ ਹਜ਼ਾਰ ਚ ਮੈਨੂੰ।
ਹੋਰ ਕੀ
ਉਹ ਤੇਰਾ ਮਾਣ ਵੀ ਹੈਗਾ, ਦੋ ਹਜ਼ਾਰ ਰੁਪਿਆ ਬੱਕਰੀ ਮਗਰ ਛੱਡਿਆ ਅੱਜ ਤੈਨੂੰ। ਆ ਬੱਕਰੀਆਂ ਜੇ ਕਿਸੇ ਬੰਦੇ ਨੂੰ ਕਹਿ ਲਾ, ਇੱਥੇ ਸਾਰਿਆਂ ਨੂੰ ਆਇਆ ਸੀਗਾ ਵੀ ਪੱਚੀ ਦੀਆਂ ਹੋਣਗੀਆਂ, ਕੋਈ ਬੰਦਾ ਕਹਦੇ
ਹਾਂ,
ਬੱਚੇ ਵੀ ਹੈਗੇ ਮਗਰ।
ਭਰੀ।
ਮੈਂ ਸਸਤਾ ਦੀ, ਮੈਂ ਪੱਚੀ ਦੀ ਝਾਕ ਕਰਦੇ ਨੇ।
ਆਹ ਪੱਚੀ ਦੀ ਝਾਕ ਕਰਦੇ ਸਾਰੀ
ਲੈ ਫੜ,
ਹਾਂ ਚੱਲ ਮੈਂ ਕਿਹਾ ਯਾਰ ਛੱਡ ਪਰੇ ਕਾਹਨੂੰ ਯਾਰ।
ਭਰੀ ਪੰਚਾਇਤ ਚ ਕਹਿ ਲਾ ਪਾਉਣਾ ਵੇਖ ਮਾਲਕ ਯਾਰ, ਮਹਾਰਾਜ ਦੇਵੇ ਯਾਰ, ਬਹੁਤ ਕੁਝ ਦਿੱਤਾ ਆਪਾਂ ਨੂੰ।
ਮੇਰੀ ਮੰਨਣਾ ਵੀ ਨੇ ਗਾਹਕ ਦੀ।
ਤਿੰਨ,
ਚਾਰ, ਪੰਜ, ਛੇ, ਸੱਤ,
ਛੇ,
ਅਸੀਂ ਜਿਹੜੀ ਚੌਦਾਂ ਲੱਖ ਵਾਲੀ ਕਨਾਲ ਆ, ਉਹ ਭੈਣ ਪੰਜ ਲੱਖ ਨੂੰ ਲਈ
ਅੱਠ, ਗਿਣੀ ਚੱਲ, ਨੌ,
ਨੌ,
ਬੈਠੇ ਆ ਉੱਧਰ
ਦਸ,
ਦਸ,
ਵੀ ਜਾ ਕੇ।
ਚਲੋ ਪਰਮਾਤਮਾ ਦੀ ਬਾਤ।
ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਬਿਆਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ।
ਹਾਂ, ਉਧਰ ਮਹਾਰਾਜ ਨੇ ਉਧਰ ਕਦਰ ਕੱਢੀ ਪਈ ਹੈ। ਤੂੰ ਚੌਦਾਂ ਲੱਖ ਨੂੰ ਹੋਈ ਫਰੀ ਛੱਡ ਕੇ ਕਨਾਲ ਹੀ ਕੀ ਕਰੇਗਾ?
ਪੰਜਾਹ।
ਉਹ ਮੈਨੂੰ ਛੱਡ ਕਹਿੰਦੇ ਤਾਂ ਕਹਿ ਲਾਊਂ ਮੈਂ ਉਧਰੋਂ ਕਹਿ ਲਾ ਤੂੰ
ਛੱਡ।
ਚੱਲ ਪਾਲਾ ਜੇਬ ਤੋਂ ਪਾਲਾ
ਮਾਰੋ ਹੱਥ ਮਾਰੋ।
ਨਹੀਂ, ਗਿਣ ਲੈ ਕਦਾ ਤੂੰ, ਗਿਣ ਲੈ, ਗਿਣ
ਐਂ ਗੱਲਾਂ ਬੰਦ ਕਰ।
ਇੱਧਰ ਆ ਕੇ ਗੱਲ ਆਈ ਲੱਗਦਾ।
ਗਿਣ ਲੈ ਕਦਾ ਗਦਾ ਕਦਾ ਗਿਣ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਪੈਂਤੀ, ਚੌਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਬਿਆਲੀ, ਤਰਤਾਲੀ, ਪੰਤਾਲੀ, ਚੁਤਾਲੀ, ਪੰਤਾਲੀ, ਛਿਆਲੀ।
ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ। ਲੱਖ ਹੋ ਗਈ, ਲੱਖ ਹੋ ਗਿਆ ਮੇਰੇ ਕੋਲ।
ਪੱਚੀ ਪੱਚੀ ਹੋ ਗਿਆ ਤੇ ਲਵੇ।
ਪੱਚੀ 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 ਪੱਚੀ
ਅਠਾਈ, ਉਨੱਤੀ, ਤੀਹ, ਬੱਤੀ,
ਆਹ ਕੀ ਬਾਈ ਕਣਕ ਉਹ ਨੋਟ ਜਾ ਗਿਆ।
ਤੇਤੀ, ਚੌਂਤੀ, ਪੈਂਤੀ, ਛੱਤੀ, ਪੰਤਾਲੀ, ਚਾਲੀ, ਚਾਲੀ, ਖੜ ਜਾ ਓਏ, ਬਿਆਲੀ,
ਕਿੰਨੇ ਬਣਦੇ ਆ? ਇਹ ਕਿੰਨੇ ਬਣ? ਨੌ ਬੱਕਰੀਆਂ ਸਾਢੇ ਬਾਈ।
ਤਰਤਾਲੀ, ਪੰਤਾਲੀ, ਪੰਜਾਹ ਜੀ।
ਡੇਢ ਹੋ ਗਿਆ, ਡੇਢ ਹੋ ਗਿਆ,
ਰੂੜ ਹੋ ਗਿਆ ਜੀ।
ਇੱਕ ਕਾ ਡੇਢ ਹੋ ਗਿਆ।
ਡੇਢ ਹੋ ਗਿਆ। ਕੋਈ ਨਹੀਂ, ਬਣਾ ਲਾ ਬਣਾ ਲਾ, ਹੌਸਲੇ ਨਾਲ, ਹਿਸਾਬ ਤਾਂ ਮਾਵਾਂ ਧੀਆਂ ਦਾ।
ਹਿਸਾਬ ਨਾਲ ਮਾਮੀ ਧੀਆਂ ਲੇਖਾ। ਉਹ ਲੱਖੇ ਵਾਲੀਆਂ ਵੀ ਪੰਜੇ ਬੱਕਰੀਆਂ, ਮੈਂ ਕਹਿੰਦਾ ਇਹ ਗੱਡੀ ਚਾੜ ਦੋ।
ਬਾਅਦ ਨੂੰ ਇੱਕ ਮਿੰਟ ਪੈਸੇ ਦੋ ਮਿੰਟ, ਸਾਰੀਆਂ ਇਕੱਠੀਆਂ ਹੀ ਕਰ ਦਿੰਦੇ।
ਫੱਟਾ ਲੱਗਿਆ ਗੱਡੀ ਦਾ।
ਹੋਰ ਰਕਮ ਗਿਣ ਲੈਂਦੇ ਦੋ ਮਿੰਟ, ਸਾਰਾ ਕੁਝ ਕਰ ਦਿੰਦੇ ਆ। ਕੰਮ ਸਭ ਤੋਂ ਵੱਡਾ ਇਹ ਕੰਮ ਹੈਗਾ। ਚੁੱਪ ਕਰ,
ਪੰਜ ਹਜ਼ਾਰ ਨਿਕਲੇ ਵਾ ਇਹ ਕਾਪੀ।
ਕਿੰਨਾ ਘਟਾ ਜੀ?
ਇਹਨਾਂ ਦੇ ਪੰਜ ਉੱਧਰ ਦੇ ਦੇਣਾ ਆਪਾਂ ਨੇ। ਆ ਕਰੋ, ਆ ਕਰੋ, ਪੰਜਾਹ ਕਰ ਲਾ, ਪੰਜਾਹ ਕਰੋ ਦੋ।
ਇਹ ਕਿੰਨਾ ਹੋ ਗਿਆ? ਲੱਖਿਆ ਗਿਣ।
ਆਜੋ ਪੰਜ ਕੱਢੇ ਨਾ, ਪੰਜ ਘੱਟ
ਚਲ ਆ ਗਿਣ ਲਾ, ਉਹ ਉਹ ਰੱਖ ਲਓ ਕੋਲੇ ਕੋਈ ਨੀ।
ਕੋਈ ਨਹੀਂ, ਮੈਂ ਹਿਸਾਬ ਲਾ ਲਾਣਾ।
ਚਲੋ ਡੇਢ ਆ ਗਿਆ ਪਹਿਲਾਂ ਹਨਾ।
ਦੋ ਲੱਖ ਪੱਚੀ ਸੌ
ਦੋ, ਤਿੰਨ, ਚਾਰ, ਪੰਜ, ਛੇ,
ਦੋ ਪੱਚੀ ਕੱਢ ਲਓ।
ਹਾਂ ਸਹੀ ਹੈ।
ਸੱਤ, ਅੱਠ, ਨੌ,
ਪੱਚੀ ਇੱਧਰ ਫੜਾਈ ਚਲੋ, ਇੱਧਰ ਰਾਜੂ ਨੂੰ ਫੜਾ ਦਿਓ, ਮੈਂ ਗਿਣ ਲੈਂਦਾ।
ਵੀਹ ਵੀਹ ਹਜ਼ਾਰ ਨੂੰ ਤਾਂ ਹੋ ਗਿਆ ਨੌ ਬੱਕਰੀਆਂ ਦਾ।
ਉਹ ਲਾਈ ਜਾਂਦੇ ਬਸ, ਚੁੱਪ ਕਰ। ਸਾਰਾ ਬਹੁਤ ਬੰਦੇ ਲਾਈ ਜਾਂਦੇ ਹਿਸਾਬ, ਤੂੰ ਕਿਉਂ ਟੈਨਸ਼ਨ ਲੈ? ਤੂੰ ਹਜ਼ਾਰ ਰੁਪਈਏ ਗਿਣ, ਪੱਚੀ ਹਜ਼ਾਰ ਇੱਧਰੋਂ।
ਅਠਾਰਾਂ, ਅਠਾਰਾਂ, ਉੱਨੀ,
ਆਹੋ ਆਪਾਂ, ਤੂੰ ਕਿਉਂ ਟੈਨਸ਼ਨ ਲੈਣਾ ਮੇਰੇ ਕੋਲ?
ਇੱਕੀ, ਬਾਈ, ਤੇਈ, ਚੌਵੀ,
ਬੜੇ ਸਾਰੇ ਹਿਸਾਬ ਕਰਨ ਸਹੀ ਹੈ।
ਇਹ ਕਿੰਨਾ
ਛੱਬੀ, ਸਤਾਈ,
ਹੈ?
ਹਾਂ, ਪੂਰਾ ਦੋ ਲੱਖ ਹੋ ਗਿਆ,
ਪੱਚੀ ਦੇਣਾ ਸੀਗਾ ਆਪਾਂ ਤਾਂ,
ਅਠਾਈ, ਉਨੱਤੀ, ਤੀਹ,
ਦੋ ਲੱਖ ਪੱਚੀ ਸੌ ਬਣਿਆ ਨਾ।
ਪੱਚੀ ਸੌ ਦੇਣਾ।
ਇਕੱਤੀ, ਬੱਤੀ,
ਸਹੀ ਹੈ ਫਿਰ, ਸਹੀ ਹੈ। ਮੈਂ ਕਿਹਾ ਉੱਧਰ ਭਾਈ ਠੀਕ ਹੈ, ਠੀਕ
ਆਪੇ ਕਰਾ ਦੂ ਮਾਲਕ।
ਹਾਂ ਹਾਂ, ਦੋ ਲੱਖ ਪੱਚੀ ਸੌ ਬਣੇ।
ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਚਾਲੀ, ਬਿਆਲੀ, ਚਾਲੀ, ਚਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ।
ਹਾਂ।
ਆ। ਮੈਨੂੰ ਪੱਚੀ ਸੌ ਮੈਂ ਤੈਨੂੰ ਕਰ ਦੂੰਗਾ।
ਖਰਚ
ਨਹੀਂ ਨਹੀਂ, ਤੈਨੂੰ ਸਮਝਦਾ ਨਹੀਂ, ਉਹ ਤਾਂ ਹੱਥੋਂ ਨਹੀਂ ਹੋਣੀ, ਛੋਟ ਛਾਟ ਕਰਾਂਗੇ ਯਾਰ।
ਨੋਟ ਕਰ, ਖੜ ਜਾ,
ਪੂਰੇ ਆ ਦੋ ਆਖਰੀ ਦੋ।
ਲੈ ਨਾ ਲਿਖਵਾਈ ਕਰਾ ਕੇ ਆ ਯਾਰ।
ਖੜ ਜਾ ਯਾਰ, ਕਮ ਪੈਸੇ
ਉਹ ਗਿਣੀ ਜਾਂਦਾ।
ਖਰਚਾ ਯਾਰ, ਉਹ ਖਰਚਾ ਲੈਣਾ ਜ਼ਰਾ।
ਦੋ ਤਿੰਨ ਚਾਰ
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਬਵੰਜਾ, ਪੰਜਾਹ।
ਪੰਜਾਹ ਹੋ ਗਏ ਜੀ।
ਦੋ ਲੱਖ ਹੋ ਗਏ।
ਦੋ ਲੱਖ।
ਤੋਰ।
ਪੱਚੀ ਸੌ ਆ ਗਿਆ ਬਸ, ਸਹੀ ਹੋ ਗਿਆ ਨਾ?
ਛੱਡ ਦੇ।
ਛੱਡ ਛੱਡ।
ਨਹੀਂ, ਪੱਚੀ ਹਜ਼ਾਰ ਬਣਦਾ ਕਿ ਪੱਚੀ ਸੌ ਬਣਦਾ?
ਤੇ ਪੱਚੀ ਸੌ ਬਣਦਾ ਭਾਜੀ।
ਪੱਚੀ ਸੌ ਯਾਰ।
ਜੋੜ ਬਾਈ ਵੀਹ ਵਾਰੀ ਕਰ ਲੈ।
ਦੇਖੋ ਜੀ, ਨੌ ਦੂਣੀ ਅਠਾਰਾਂ, ਵੀਹ ਹਜ਼ਾਰ ਦੇ ਦੇ, ਇੱਕ ਲੱਖ ਅੱਸੀ ਹਜ਼ਾਰ, ਦੋ ਲੱਖ ਦੋ ਦੇ ਅਠਾਰਾਂ, ਪੱਚੀ ਸੌ।
ਉਹ ਨਹੀਂ, ਉਹ ਸਾਰਿਆਂ ਨੇ ਜੋੜ ਲਾਤਾ। ਕਿੱਧਰ ਗਿਆ ਬੱਬੂ? ਬਸ ਲਾਤਾ ਜੋੜ ਉਹਨਾਂ ਨੇ।
ਦੋ ਲੱਖ ਪੱਚੀ।
ਆਹ ਲੈ ਲਿਖਵਾਈ ਕਰਾਇਆ ਇਹਨੂੰ। ਆਹ ਲੈ ਪੱਚੀ ਸੌ ਆ ਫੜ।
ਦੋ ਲੱਖ ਪੱਚੀ ਸੌ।
ਕਿਉਂਕਿ ਉਤਲਾ ਉਤਲਾ।